ਬਟਾਲਾ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹਾਲ ਹੀ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਪੰਜ ਸ਼ੱਕੀ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਕਾਰਵਾਈ ਲਗਭਗ ਡੇਢ ਘੰਟੇ ਤੱਕ ਚੱਲੀ, ਜਿਸ ਦੇ ਵਿੱਚ C I A ਸਟਾਫ ਦੀ ਮੁੱਖ ਭੂਮਿਕਾ ਰਹੀ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਠੱਠੀ ਯਾਰਾਂ ਮੁਹੱਲੇ ਦੇ ਇੱਕ ਘਰ ਦੇ ਵਿੱਚ ਕੁਝ ਅਪਰਾਧਿਕ ਪਿਛੋਕੜ ਵਾਲੇ ਨੌਜਵਾਨ ਲੁਕੇ ਹੋਏ ਨੇ। ਇਸ ਸੂਚਨਾ ਦੇ ਆਧਾਰ ਉੱਤੇ ਤੁਰੰਤ ਕਾਰਵਾਈ ਕਰਦਿਆਂ C I A ਸਟਾਫ ਨੇ ਹੋਰ ਪੁਲਿਸ ਕਰਮਚਾਰੀਆਂ ਨਾਲ ਮਿਲ ਕੇ ਘਰ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਤੇ ਇਸ ਦੌਰਾਨ ਲਗਭਗ ਪੱਚੀ ਤੋਂ ਤੀਹ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਸੀ। C I A ਸਟਾਫ ਇੰਚਾਰਜ ਅਤੇ ਉਸ ਦੀ ਟੀਮ ਨੇ ਘਰ ਦੀਆਂ ਛੱਤਾਂ ਉੱਤੇ ਚੜ੍ਹ ਕੇ ਬਦਮਾਸ਼ਾਂ ਨੂੰ ਘੇਰਿਆ ਅਤੇ ਇੱਕ ਇੱਕ ਕਰਕੇ ਉਹਨਾਂ ਨੂੰ ਬੇਅਸਰ ਕਰ ਦਿੱਤਾ। ਪਹਿਲਾਂ ਇੱਕ ਮੁਲਜ਼ਮ ਨੂੰ ਦਬੋਚਿਆ ਗਿਆ, ਜਿਸ ਦੀ ਪੁਸ਼ਟੀ ਹੋਣ ਤੋਂ ਹੋਰ ਚਾਰ ਸਾਥੀਆਂ ਨੂੰ ਵੀ ਕਾਬੂ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਪੰਜੋਂ ਵਿਅਕਤੀ ਵੱਖ-ਵੱਖ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਰਹੇ ਨੇ ਅਤੇ ਹਾਲੀਆ ਗੋਲੀਬਾਰੀ ਦੀ ਘਟਨਾ ਵਿੱਚ ਵੀ ਇਹਨਾਂ ਦੀ ਭੂਮਿਕਾ ਹੋ ਸਕਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਅਜੇ ਤੱਕ ਇਸ ਬਾਰੇ ਵਿਸਥਾਰ ਨਾਲ ਜਾਂਚ ਜਾਰੀ ਹੈ। ਇਸ ਦੌਰਾਨ C I A ਸਟਾਫ ਵੱਲੋਂ ਦਿਖਾਈ ਗਈ ਦਲੇਰੀ ਅਤੇ ਤੀਬਰਤਾ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਪੁਲਿਸ ਫੋਰਸ ਹਰ ਤਰ੍ਹਾਂ ਦੀ ਚੁਣੌਤੀ ਦਾ ਸਾਹਮਣਾ ਕਰਨ ਦੇ ਲਈ ਤਿਆਰ ਬਰ ਤਿਆਰ ਹੈ। ਸੂਚਨਾ ਮਿਲਣ ਤੋਂ ਲੈ ਕੇ ਗ੍ਰਿਫਤਾਰੀ ਤੱਕ ਦਾ ਸਮਾਂ ਪੁਲਿਸ ਦੀ ਯੋਜਨਾਬੱਧ ਅਤੇ ਤਜਰਬੇ ਦੀ ਇੱਕ ਮਿਸਾਲ ਹੈ। ਬਟਾਲਾ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹਾਲ ਹੀ ਵਿੱਚ ਹੋਈ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਹੋਇਆਂ ਪੰਜ ਸ਼ੱਕੀ ਹਮਲਾਵਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਕਾਰਵਾਈ ਲਗਭਗ ਡੇਢ ਘੰਟੇ ਤੱਕ ਚੱਲੀ, ਜਿਸ ਦੇ ਵਿੱਚ C I A ਸਟਾਫ ਦੀ ਮੁੱਖ ਭੂਮਿਕਾ ਰਹੀ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਠੱਠੀ ਯਾਰਾਂ ਮੁਹੱਲੇ ਦੇ ਇੱਕ ਘਰ ਦੇ ਵਿੱਚ ਕੁਝ ਅਪਰਾਧਿਕ ਪਿਛੋਕੜ ਵਾਲੇ ਨੌਜਵਾਨ ਲੁਕੇ ਹੋਏ ਨੇ। ਇਸ ਸੂਚਨਾ ਦੇ ਆਧਾਰ ਉੱਤੇ ਤੁਰੰਤ ਕਾਰਵਾਈ ਕਰਦਿਆਂ C I A ਸਟਾਫ ਨੇ ਹੋਰ ਪੁਲਿਸ ਕਰਮਚਾਰੀਆਂ ਨਾਲ ਮਿਲ ਕੇ ਘਰ ਨੂੰ ਚਾਰੇ ਪਾਸੇ ਤੋਂ ਘੇਰ ਲਿਆ ਤੇ ਇਸ ਦੌਰਾਨ ਲਗਭਗ ਪੱਚੀ ਤੋਂ ਤੀਹ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਸੀ। C I A ਸਟਾਫ ਇੰਚਾਰਜ ਅਤੇ ਉਸ ਦੀ ਟੀਮ ਨੇ ਘਰ ਦੀਆਂ ਛੱਤਾਂ ਉੱਤੇ ਚੜ੍ਹ ਕੇ ਬਦਮਾਸ਼ਾਂ ਨੂੰ ਘੇਰਿਆ ਅਤੇ ਇੱਕ ਇੱਕ ਕਰਕੇ ਉਹਨਾਂ ਨੂੰ ਬੇਅਸਰ ਕਰ ਦਿੱਤਾ। ਪਹਿਲਾਂ ਇੱਕ ਮੁਲਜ਼ਮ ਨੂੰ ਦਬੋਚਿਆ ਗਿਆ, ਜਿਸ ਦੀ ਪੁਸ਼ਟੀ ਹੋਣ ਤੋਂ ਹੋਰ ਚਾਰ ਸਾਥੀਆਂ ਨੂੰ ਵੀ ਕਾਬੂ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਪੰਜੋਂ ਵਿਅਕਤੀ ਵੱਖ-ਵੱਖ ਅਪਰਾਧਿਕ ਮਾਮਲਿਆਂ ਵਿੱਚ ਸ਼ਾਮਲ ਰਹੇ ਨੇ ਅਤੇ ਹਾਲੀਆ ਗੋਲੀਬਾਰੀ ਦੀ ਘਟਨਾ ਵਿੱਚ ਵੀ ਇਹਨਾਂ ਦੀ ਭੂਮਿਕਾ ਹੋ ਸਕਦੀ ਹੈ।
ਹਾਲਾਂਕਿ ਪੁਲਿਸ ਦੇ ਵੱਲੋਂ ਅਜੇ ਤੱਕ ਇਸ ਬਾਰੇ ਵਿਸਥਾਰ ਨਾਲ ਜਾਂਚ ਜਾਰੀ ਹੈ। ਇਸ ਦੌਰਾਨ C I A staff ਵੱਲੋਂ ਦਿਖਾਈ ਗਈ ਦਲੇਰੀ ਅਤੇ ਤੀਬਰਤਾ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਪੁਲਿਸ ਫੋਰਸ ਹਰ ਤਰ੍ਹਾਂ ਦੀ ਚੁਣੌਤੀ ਦਾ ਸਾਹਮਣਾ ਕਰਨ ਦੇ ਲਈ ਤਿਆਰ ਬਰ ਤਿਆਰ ਹੈ। ਸੂਚਨਾ ਮਿਲਣ ਤੋਂ ਲੈ ਕੇ ਗ੍ਰਿਫਤਾਰੀ ਤੱਕ ਦਾ ਸਮਾਂ ਪੁਲਿਸ ਦੀ ਯੋਜਨਾਬੱਧ ਅਤੇ ਤਜਰਬੇ ਦੀ ਇੱਕ ਮਿਸਾਲ ਹੈ।
ਅਲੱਗ-ਅਲੱਗ ਵਾਰਦਾਤਾਂ 'ਚ ਸਾਨੂੰ ਇੱਥੇ ਬੰਦੇ ਲੋੜੀਂਦੇ ਸੀ ਤੇ ਕਾਫੀ ਅਸੀਂ ਉਹਨਾਂ ਦੇ ਪਿੱਛੇ ਲੱਗੇ ਸੀ। ਅੱਜ ਇੱਕ ਇਨਪੁਟ ਮਿਲੀ ਹੈ ਤੇ ਉਹਦੇ ਬਿਹਾਫ ਤੇ ਅਸੀਂ ਰੇਡ ਕੀਤਾ ਤੇ ਗ੍ਰਿਫਤਾਰੀ ਕੀਤੀ।
ਸਰ, ਕਿੱਥੋਂ ਰੇਡ ਕੀਤਾ ਗਿਆ ਤੇ ਕਿਹਦਾ ਘਰ ਸੀ ਸਰ?
ਤੇ ਉਹ ਡਿਸਕਲੋਜ਼ ਨਹੀਂ ਦਾ ਮੁੰਡੇ ਦਾ। ਤੁਸੀਂ ਵੀ ਉੱਥੇ ਸਾਰੇ ਮੀਡੀਆ ਦੇ ਮੌਜੂਦ ਮੌਜੂਦ ਸੀ। ਅੰਦਰ ਚੱਕਰੀ ਬਾਜ਼ਾਰ ਦੇ ਵਿੱਚ ਕਿਸੇ ਘਰ ਦੇ ਵਿੱਚ ਸੀ। ਉਹਨਾਂ ਦੇ ਮਦਰ ਫਾਦਰ ਤੇ ਨਹੀਂ ਹੈਗੇ ਲੜਕੇ ਦੇ, ਉਹਨੇ ਸ਼ਰਨ ਦਿੱਤੀ ਸੀ।
ਕਿੰਨੀ ਮੁਸ਼ੱਕਤ ਕਰਨੀ ਪਈ ਪੁਲਿਸ ਨੂੰ?
ਮੁਸ਼ੱਕਤ ਤੇ ਜੀ ਰੂਟੀਨ ਦਾ ਕੰਮ ਹੈ ਜੀ, ਮਿਹਨਤ ਤਾਂ ਹਰ ਕੰਮ 'ਚ ਲੱਗਦੀ ਹੈ।
ਸਰ, ਕਿੰਨੀ ਦੇਰ ਆਪਰੇਸ਼ਨ ਕਿੰਨੀ ਦੇਰ ਚੱਲਿਆ ਜੀ?
ਇਹ ਦੋ ਡੇਢ ਦੋ ਘੰਟਾ ਚੱਲਿਆ ਜੀ।
ਤੇ ਸਰ, ਕਿੰਨੇ ਫੜੇ ਗਏ ਜੀ?
ਪੰਜ ਬੰਦੇ ਗਏ ਜੀ।
ਤੇ ਕੁਝ ਬਰਾਮਦ ਹੋਇਆ ਤਾਂ ਉਹਨੂੰ?
ਪੰਜ ਬੰਦੇ ਜੀ, ਇੱਕ ਸ਼ਹਿਰ ਆਪਣਾ ਹੈਗਾ ਜੀ।
ਸਰ, ਕਿਹੜੀ ਕਿਹੜੀ ਵਾਰਦਾਤ
ਸਾਰੇ ਲੋਕਲ ਹੀ ਨੇ ਬਟਾਲੇ ਦੇ?
ਨਹੀਂ, ਵਾਰਦਾਤ ਬਟਾਲਾ ਸ਼ਹਿਰ ਦੇ ਵੀ ਹੈ ਤੇ ਬਾਹਰ ਦੇ ਪਿੰਡਾਂ ਦੇ ਵੀ ਨੇ।
ਸਾਰੇ ਲੋਕਲ ਹੀ ਨੇ ਬਟਾਲੇ ਦੇ?
ਸਰ, ਵਾਰਦਾਤਾਂ ਦੱਸ ਦਿਓ।
ਸਰ, ਕਿੰਨੀ ਉਮਰ ਹੈ ਇਹਨਾਂ ਦੀ?
ਉਹ ਵੀਹ ਦੇ ਅਰਾਊਂਡ।
ਸਰ, ਵਾਰਦਾਤਾਂ ਦੱਸ ਦਿਓ ਕਿਹੜੀਆਂ ਕਿਹੜੀਆਂ।
ਵਾਰਦਾਤਾਂ ਕਾਫੀ ਨੇ, ਉਹ ਆਪਣੇ ਜਿਹੜੀਆਂ ਸ਼ਹਿਰ ਦੀ ਤੁਹਾਨੂੰ ਪਤਾ ਕਿ ਜਿਹੜੀਆਂ ਗੋਲੀਬਾਰੀ ਦੀਆਂ ਵਾਰਦਾਤਾਂ ਵੀ ਮੇਨਲੀ ਵਾਂਟਡ ਹੈਗੇ ਨੇ ਸਾਨੂੰ, ਤੇ ਅਸੀਂ ਬਾਕੀ ਕੁਝ ਕਿਸੇ ਦੇ ਪਤਾ ਲੱਗਦਾ ਕਿ ਕਿਹੜੀ ਕਿਹੜੀ ਵਾਰਦਾਤ ਇਹਨਾਂ ਨੇ।
ਥੋੜੀ ਬੇਸਿਕ ਇਨਫੋਰਮੇਸ਼ਨ ਹੀ, ਉਹਦੇ ਬੇਸਿਸ ਤੇ ਆਪਾਂ ਜਿਹੜਾ ਵਰਕ ਕੀਤਾ ਤੇ ਵਰਕ ਕਰਕੇ ਅਸੀਂ ਅਹ, ਉਸ ਬੇਸਿਸ ਤੇ ਫਿਰ ਇਨੀਸ਼ੀਅਲੀ ਅਸੀਂ ਆਏ ਤੇ ਅਹ, ਪੁਲਿਸ ਦੇ ਨਾਲ ਘੇਰਾ ਪਾ ਕੇ ਇਹਨਾਂ ਨੂੰ ਅਸੀਂ ਕੈਪਚਰ ਕੀਤਾ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਦੇਖੋ ਆਪਣੀ ਜਾਨ ਜੋਖਮ 'ਚ ਪਾ ਕੇ ਇੱਕ ਕ੍ਰਿਮੀਨਲ ਨੂੰ ਫੜਨਾ ਇੱਕ ਬੜੀ ਵੱਡੀ ਗੱਲ ਹੁੰਦੀ ਹੈ।
ਡੈਫੀਨਿਟਲੀ, ਚਲੋ ਸਾਡਾ ਫਰਜ਼ ਹੈ ਜੀ, ਬੀਇੰਗ ਪੁਲਿਸ ਆਫੀਸਰ, ਕੋਈ ਵੀ ਕ੍ਰਿਮੀਨਲ ਹੈ ਜਿਹਨੇ ਸ਼ਹਿਰ 'ਚ ਇੰਨੀਆਂ ਵਾਰਦਾਤਾਂ ਕੀਤੀਆਂ ਹੋਈਆਂ, ਤਾਂ ਡੈਫੀਨਿਟਲੀ ਉਹਨੂੰ ਅਸੀਂ ਕਾਬੂ ਤੇ ਕਰਨਾ ਹੀ ਹੈ ਹਰ ਹਾਲ 'ਚ।
ਜੀ ਬਿਲਕੁਲ। ਸਰ, ਇਹ ਜਾਣਕਾਰੀ ਕਿਸ ਤਰੀਕੇ ਨਾਲ ਪ੍ਰਾਪਤ ਹੋਈ, ਕਿੱਥੇ ਬੈਠੇ ਨੇ?
ਸਰ, ਇਹ ਸੀਕ੍ਰੇਟ ਸੋਰਸਸ ਹੁੰਦੇ ਆ, ਇਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ।
ਠੀਕ।